ਸਿੰਘ ਜੀ ਤੇ ਸਾਡੇ ਸਰਵਣ ਸਿੰਘ ਜੀ, ਸਰਦਾਰ ਵੇਲ ਸਿੰਘ ਜੀ, ਸਾਬਕਾ ਸਰਪੰਚ ਸਰਦਾਰ ਅਮਰੀਕ ਸਿੰਘ ਜੀ ਤੇ ਸਰਦਾਰ ਕਰਨੈਲ ਸਿੰਘ ਜੀ, ਸਰਦਾਰ ਪ੍ਰੀਤਮ ਸਿੰਘ ਜੀ, ਸਾਰੇ ਸਤਿਕਾਰਯੋਗ ਵੀਰ, ਜਿਨ੍ਹਾਂ ਵੀਰਾਂ ਦੇ ਬਹੁਤ ਵੱਡੇ ਨਾਂ ਨੇ ਅੱਜ ਦੇ ਖੇਡ ਮੇਲੇ ਦੇ ਵਿੱਚ, ਸਾਰੇ ਭਰਾਵਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗੇ। ਕਦੇ ਦਿਖਾਉਂਦੇ ਨਹੀਂ ਹੁੰਦੇ ਤੇ ਵਕਤ ਬੀਤਿਆ ਸ਼ੀਸ਼ੇ ਕਦੇ ਦਿਖਾਉਂਦੇ ਨਹੀਂ ਹੁੰਦੇ। ਹਰ ਰਵੀ ਮੇਰੀ ਜ਼ਿੰਦਗੀ ਦੇ ਪਰਮ ਮਿੱਤਰਾਂ ਦੇ ਵਿੱਚੋਂ ਪਰਮ ਮਿੱਤਰ ਬਲਪੁਰੀਆਂ ਵਾਲਾ ਵੀਰ, ਉਹ ਵੀ ਤਿਆਰੀ ਕਰ ਲਵੇ। ਰਵੀ ਬਲਪੁਰੀਆਂ ਵਾਲਾ ਵੀਰ, ਉਹ ਵੀ ਮੈਚ ਦੇ ਉੱਪਰ ਤਿਆਰੀ ਕਰ ਲਵੇ। ਬਹੁਤ ਤਗੜਾ ਮੈਚ ਰਵੀ। ਵਾਹਿਗੁਰੂ ਜੀ ਕਾ ਖਾਲਸਾ। ਮੀਡੀਆ ਤੋਂ ਜਿੰਨੇ ਵੀ ਸਾਡੇ ਭਰਾ ਜਿਹੜੇ ਹੈ, ਸਾਰੇ ਸਤਿਕਾਰਯੋਗ ਵੀਰ ਹੈ ਇਸ ਮੇਲੇ ਦੀ, ਸਾਰੇ ਸਤਿਕਾਰਯੋਗ ਵੀਰ ਹੈ, ਜਿਹੜੇ ਵੀਰ ਖੇਡਾਂ ਨੂੰ ਪਿਆਰ ਦੇ ਰਹੇ ਨੇ, ਖੇਡਾਂ ਨੂੰ ਸਤਿਕਾਰ ਦੇ ਰਹੇ ਨੇ। ਮੈਂ ਵੀ ਚੱਕ ਦੀ ਧਰਤੀ ਦਾ ਬਿਜਲੀ ਮੇਰੇ ਵੀਰਿਓ, ਹੱਥ ਸੋਚ ਕੇ ਪਾਇਓ, ਕਰੰਟ ਮਾਰਦਾ ਹੈ। ਇਹ ਬਿਜਲੀ ਹੈ ਇੱਕ ਪਾਕਿਸਤਾਨ ਦੀ ਧਰਤੀ ਦਾ ਬਿਜਲੀ ਮੇਰੇ ਵੀਰਿਓ, ਉਹ ਚਪੇੜਾਂ ਮਾਰਦਾ ਹੈ ਤੇ ਆਹ ਕਰੰਟ ਮਾਰਦਾ ਹੈ। ਲਾ ਵੀ ਇੱਕ ਪਾਸੇ ਵਿੱਕੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਚਾਰ ਗੱਭਰੂ ਲਟੈਰਾਂ ਵਰਗੇ, ਬੁਰਜਾਂ ਵਰਗੇ ਹਿੱਕ ਤਾਣ ਕੇ ਖੜ੍ਹੇ ਨੇ। ਕੌਣ ਗੁੱਟ ਫੜਦਾ ਹੈ, ਕੌਣ ਲੱਤੀ ਲੱਗਦਾ ਹੈ, ਕੌਣ ਪੱਟੀ ਲੱਗਦਾ ਹੈ। ਬਹੁਤ ਹੀ ਬਣੀ ਹੋਈ ਸੋਹਣੀ ਚੈਨ ਦੇ ਵਿੱਚੋਂ ਕੇਸਾਧਾਰੀ ਨੌਜਵਾਨ। ਪੂਰੇ ਵਾਲਾ ਮੇਰੇ ਵੀਰੋ, ਟਾਪ ਦਾ ਰੇਡਰ, ਕਦੇ ਇੰਗਲੈਂਡ, ਕਦੇ ਕੈਨੇਡਾ ਦੇ ਵਿੱਚ ਬੱਲੇ ਬੱਲੇ ਕਰਵਾਈ ਹੈ। ਉਸੇ ਧਰਤੀ ਦਾ ਲੱਗਦਾ ਜ਼ੋਰ, ਹੁੰਦੀ ਹੋਈ ਬੱਲੇ ਬੱਲੇ ਖੇਡ ਮੈਦਾਨ ਦੇ ਵਿੱਚ 30।
ਕੱਪ ਦੇ ਕੇ ਵੀ ਕੀਤਾ ਜਾਣਾ ਹੈ ਤੇ ਗੋਪੀ ਰਊ ਵਾਲੀਏ ਦਾ ਵੀ ਅੱਜ ਵੱਡਾ ਮਾਨ ਸਨਮਾਨ ਕੀਤਾ ਜਾਣਾ। ਬਲਕਾਰੇ ਸ਼ਿਕਾਰ ਵਾਲੇ ਦਾ ਤਰਾਸ਼ਿਆ ਹੋਇਆ ਹੈ ਤੇ ਉਧਰ ਬਲਕਾਰਾ ਸ਼ਿਕਾਰ ਮਾਛੀਆਂ ਵਾਲਾ ਵੀ ਪੁੱਜ ਗਿਆ ਹੈ। ਪਹਿਲਾਂ ਉਧਰਲੇ ਪਾਸੇ ਕਬੱਡੀ ਪੈਂਦੀ ਹੋਈ, ਇਹ ਤੇਜੇ ਭੀੜੇ ਵਾਲਾ ਸ਼ਿੰਦੂ ਹੈ ਜਿਹੜਾ ਕਬੱਡੀ ਪਾ ਰਿਹਾ ਹੈ ਤੇ ਸਾਹਮਣੇ ਜੱਫਾ ਵੀ ਕਹਿੰਦੇ ਟੌਪ ਦਾ ਲਾ ਕੇ ਬੱਲੇ ਬੱਲੇ ਕਰਵਾ ਗਿਆ ਸ਼ਿਕਾਰ ਮਾਛੀਆਂ ਵਾਲਾ। ਆਹ ਲਾ ਤਗੜਾ ਜੱਫਾ, ਆਹ ਬੱਲੇ ਬੱਲੇ ਕਰਵਾ ਦਿੱਤੀ ਹੈ ਸਾਬੀ ਸ਼ਿਕਾਰ ਵਾਲੇ ਦੇ ਤਰਾਸ਼ੇ ਹੋਏ ਅੱਜ ਖੇਡ ਰਹੇ ਨੇ। ਜਿਹਨੇ ਰੇਡ ਪਾਈ ਹੈ, ਰਾਹੁਲ ਰਹਿੰਦਾ ਅਮਰੀਕਾ ਦੇ ਵਿੱਚ, ਉਹ ਮਾਣ ਕਰਦਾ ਨੌਜਵਾਨ ਦੀ ਖੇਡ ਦੇ ਉੱਪਰ, ਪਰ ਸਾਰਾ ਟੱਬਰ ਹੀ ਪੈ ਗਿਆ ਇਹ ਵੀ।
ਹੋਇਆ ਸ਼ਾਨਦਾਰ ਮੈਚ ਖੇਡਿਆ ਜਾ ਰਿਹਾ ਹੈ, ਵੱਡੀ ਜ਼ਿੰਮੇਵਾਰੀ ਆ ਮੈਚ।
ਉਹ ਸੁਪਰਸਟਾਰਾਂ ਦਾ ਜਿਹੜਾ ਕੀਤਾ ਗਿਆ ਹੈ ਤੇ ਵੱਡੇ ਮਾਨ ਸਨਮਾਨ ਜਿਹੜੇ ਸਰਪੰਚ ਹਵੇਲੀਆਂ ਔਰ ਗੱਜਣ ਭਰਾ ਦਾ ਵੀਰ ਆ ਮੇਰੇ ਵੀਰੋ, ਰਾਣਾ ਸਰਪੰਚ ਹਵੇਲੀਆਂ, ਨਾਲ ਪਾਲਾ ਹਵੇਲੀਆਂ ਤੇ ਨਾਲ ਹਰਦੇਵ ਸਿੰਘ ਜੀ। ਔਰ ਸਾਡੇ ਸੁਰਜੀਤ ਸਿੰਘ ਜੀ ਰੰਧਾਵਾ ਧਾਰੋ ਵਾਲੇ, ਜਿਨ੍ਹਾਂ ਜੀਤੂ ਔਰ ਧਾਰੋ ਵਾਲੇ ਦਾ ਵੱਡਾ ਮਾਨ ਸਨਮਾਨ।
ਬਲਕਾਰਾ ਭਲਵਾਨ ਵੀ ਅੱਜ ਵਿਸ਼ੇਸ਼ ਤੌਰ ਤੇ ਪਹੁੰਚਿਆ ਹੋਇਆ ਆ ਗਿਆ ਹੈ।
ਪਾਊ ਵੀ ਆ ਗਿਆ ਹੈ ਤੇ ਨਾਲ ਮੀਰਾ ਕੋਟੀਆ ਕਵਲ ਤੇ ਨਾਲ ਇਹਨਾਂ ਵੀਰਾਂ ਦੇ ਸੋ ਪਿਆਰ ਹੈ, ਕਬੱਡੀ ਨੂੰ ਸਪੋਰਟ ਕਰਦੇ ਹੈ। ਆ ਮੈਚ ਬਹੁਤ ਨੇ ਪੈਦਾ ਕੀਤੀ ਹੈ। ਕੰਤਿਆ ਕਰ ਚੈੱਕ, ਮੁੰਡੇ ਦੇ ਸਰੀਰ 'ਚ ਕਿੰਨੀ ਕੁ ਜਾਨ ਆ, ਜਾਂ ਕਹਿ ਦੇ ਖਡਿਆਲੇ ਵਾਲੇ ਬੱਲੇ ਨੂੰ। ਇਹਦਾ ਕਹਿੰਦੇ ਕੋਟ ਖਾਨ ਮੁਹੰਮਦ ਪਿੰਡ ਹੈ। ਆਹ ਨੌਜਵਾਨ ਜਿਹੜਾ ਕਬੱਡੀ ਪਾਉਂਦਾ ਹੈ ਤੇ ਆਹ ਲੰਮਾ ਮੇਰੇ ਵੀਰੋ, ਇਹਨੂੰ ਡਾਕਟਰ ਕਹਿੰਦੇ ਆ। ਆਹ ਡਾਕਟਰ ਵਹਿਮਾਂ ਦਾ, ਇਹ ਵਹਿਮ ਦੂਰ ਕਰਦਾ ਹੈ। ਆਹ ਬੱਲੇ ਬੱਲੇ ਕਰਾ ਗਿਆ।
ਆ ਗਿਆ ਬਿਆਸ ਦੀ ਧਰਤੀ ਦਾ ਸੁਖਮਨ ਵੀ ਪੁੱਜ ਗਿਆ। ਥੋੜ੍ਹੇ ਸਮੇਂ ਦੇ ਵਿੱਚ ਵੱਡਾ ਨਾਮ ਕਮਾ ਲਿਆ ਹੈ ਸੁਖਮਨ ਨੇ ਵੀ। ਉਧਰ ਲਖਬੀਰ ਸਿੰਘ ਜੀ।
ਜਾ ਰਿਹਾ ਜੀ, ਉਸ ਬਾਰੇ ਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਮੂਹ ਟੀਮ ਨਗਰ ਪਿੰਡ ਹਵੇਲੀ ਕਲਾਂ ਨਜ਼ਦੀਕ ਡੇਰਾ ਬਾਬਾ ਨਾਨਕ ਧੰਨ ਧੰਨ ਬਾਬਾ ਸੈਦਾ ਜੀ ਦੇ ਤਕਰੀਬਨ ਕਾਫੀ ਲੰਮੇ ਸਮੇਂ ਤੋਂ ਰੱਖੜ ਪੁੰਨਿਆ ਦਾ ਮੇਲਾ ਮਨਾਉਂਦੇ ਆ ਰਹੇ ਹਾਂ, ਜਿਸ ਵਿੱਚ ਕੀਰਤਨ ਦਰਬਾਰ ਅਤੇ ਕਬੱਡੀ ਦੇ ਸ਼ੋਅ ਮੈਚ ਹੁੰਦੇ ਆ। ਸਾਰਾ ਹੀ ਨਗਰ ਜਿਹੜਾ ਵਾ, ਇਹ ਬੜੇ ਆਪਣੇ ਸ਼ਰਧਾ ਤੇ ਪ੍ਰੇਮ ਪਿਆਰ ਨਾਲ ਮਨਾਉਂਦਾ ਵਾ ਤੇ ਇਲਾਕਾ ਨਿਵਾਸੀ ਸੰਗਤਾਂ ਦਾ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਆ। ਦੂਸਰੀ ਬੇਨਤੀ ਹੈ ਕਿ ਇਹ ਜਿਹੜਾ ਬਾਬਾ ਜੀ ਆ, ਇਹ ਸਾਡੇ ਗੁਰੂ ਨਾਨਕ ਪਾਤਸ਼ਾਹ ਵਾਂਗੂ ਉਹਨਾਂ ਦੇ ਨਾਲ ਇਹਨਾਂ ਦਾ ਮਿਲਦਾ ਜੁਲਦਾ ਇਤਿਹਾਸ ਆ। ਇਹ ਇਸ ਜਗ੍ਹਾ ਤੇ ਜੀਂਦੇ ਤਕਰੀਬਨ 8-10 ਸਾਲ ਦੀ ਉਮਰ ਦੇ ਵਿੱਚ ਜਿਹੜੇ ਆ, ਕਾਫੀ ਲੰਮਾ ਸਮਾਂ ਪਹਿਲੋਂ ਸਮਾਏ ਆ ਤੇ ਨਾਲ ਇਹਨਾਂ ਦੀ ਇੱਕ ਦਰਵੇਸ਼, ਜਿਹਨੂੰ ਆਪਾਂ ਕੁੱਤਾ ਕਹਿ ਦਿੰਦੇ ਆ, ਲੌਂਗਾ ਕੁੱਤੀ ਸੀ, ਉਹ ਵੀ ਜਗ੍ਹਾ ਤੇ ਜੀਂਦੇ ਸਮਾਏ ਆ। ਜਿੰਨਾ ਵੀ ਸਾਡਾ ਇਲਾਕਾ ਵਾ, ਬਹੁਤ ਇਹਨੂੰ ਸ਼ਰਧਾ ਭਾਵਨਾ ਨਾਲ ਮੰਨਦੇ ਆ। ਹਰ ਆਸ ਮੁਰਾਦ ਇੱਥੋਂ ਪੂਰੀ ਜਿਹੜੀ ਆ ਹੁੰਦੀ ਹੈ ਜੀ।
ਸਾਰਿਆਂ ਦਾ ਧੰਨਵਾਦ, ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਫਤਿਹ। ਮੈਂ ਪਿੰਡ ਨਗਰ ਹਵੇਲੀ ਦੀ ਸੰਗਤ ਵੱਲੋਂ ਸਮੂਹ ਆਈਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜੋ ਕਿ ਸਾਡੇ ਬਾਬਾ ਸੈਦਾ ਜੀ ਦਰਬਾਰ ਤੇ ਸੰਗਤਾਂ ਪਹੁੰਚਦੀਆਂ ਨੇ। ਇਹ ਸੰਗਤਾਂ ਦੇ ਸਹਿਯੋਗ ਦੇ ਨਾਲ ਹਰ ਸਾਲਾਨਾ ਜੋੜ ਮੇਲਾ ਬਾਬਾ ਦੀ ਯਾਦ ਵਿੱਚ ਮਨਾਇਆ ਜਾਂਦਾ ਹੈ। ਇਸ ਸਾਲ ਵੀ ਪਿੰਡ ਹਵੇਲੀ ਕਲਾਂ ਦੀ ਸੰਗਤ ਵੱਲੋਂ ਔਰ ਇਲਾਕੇ ਦੀ ਸੰਗਤਾਂ ਵੱਲੋਂ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ ਹੈ। ਸੋ ਮੈਂ ਆਪਣੇ ਤਹਿ ਦਿਲੋਂ ਨਗਰ ਦੀ ਕਮੇਟੀ ਵੱਲੋਂ, ਨਗਰ ਦੇ ਸਾਰੇ ਸੱਜਣਾਂ ਵੱਲੋਂ, ਪੰਚਾਇਤ ਵੱਲੋਂ, ਸਮੂਹ ਨਗਰ ਵੱਲੋਂ ਸਮੂਹ ਆਈਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਆਪ ਜੀ ਨੂੰ ਪਹਿਲੇ ਪਤਵੰਤੇ ਸੱਜਣਾਂ ਨੇ ਦੱਸਿਆ ਹੈ ਕਿ ਸਾਰਾ ਇਹ ਇਲਾਕਾ ਨਿਵਾਸੀ ਸਾਰੇ ਰਲ ਮਿਲ ਕੇ, ਪਿੰਡ ਵਾਸੀ ਰਲ ਮਿਲ ਕੇ ਗੁਰਦੁਆਰਾ ਸਾਹਿਬ ਦੀ ਯਾਦ ਵਿੱਚ ਨਾ, ਬਾਬਾ ਸੈਦਾ ਦੀ ਯਾਦ ਵਿੱਚ ਇਹ ਮੇਲਾ ਕਰਾਉਂਦੇ ਨੇ। ਕਬੱਡੀ ਸ਼ੋਅ ਮੈਚ ਹੁੰਦੇ। ਕਾਫੀ ਸਮਾਂ, ਇਹ ਪਿੰਡ ਵਾਲੇ ਵੀ ਕਿਸੇ ਨੂੰ ਨਹੀਂ ਪਤਾ ਵੀ ਕਿੰਨੇ ਸਮੇਂ ਤੋਂ ਹੋ ਰਹੇ ਨੇ।
ਬਹੁਤ ਪੁਰਾਣੀ ਯਾਦ ਹੈ ਜੀ। ਤੇ ਇਹ ਰੰਧਾਵਾ ਗੋਤ ਦੇ ਜਠੇਰੇ ਨੇ ਬਾਬਾ ਜੀ, ਤੇ ਬਾਬਾ ਜੀ ਦੀ ਬਹੁਤ ਭਗਤੀ ਸੀਗੀ। 8, 9, 10 ਸਾਲ ਦੀ ਉਮਰ ਦੇ ਵਿੱਚ ਹੀ ਇਹ ਜਿੰਦਾ ਭਗਤੀ ਕਰਦੇ ਸੀ, ਧਰਤੀ ਵਿੱਚ ਸਮਾ ਗਏ ਸੀਗੇ। ਤੇ ਸੋ ਬਾਬਾ ਜੀ ਦੀ ਇੰਨੀ ਕਿਰਪਾ ਆ ਕਿ ਇੱਥੇ 2-2 ਮਹੀਨੇ ਪਹਿਲੋਂ ਅਖੰਡ ਪਾਠ ਸਾਹਿਬ ਦੀ ਲੜੀ ਚੱਲਦੀ ਹੈ ਜੀ। ਮਿੰਨਤਾਂ ਪੂਰੀਆਂ ਹੁੰਦੀਆਂ ਨੇ ਸੰਗਤਾਂ ਦੀਆਂ, ਸੰਗਤਾਂ ਅਖੰਡ ਪਾਠ ਸਾਹਿਬ ਕਰਾਉਂਦੇ ਨੇ, ਖੁੱਲ੍ਹੇ ਲੰਗਰ ਭੰਡਾਰੇ ਚੱਲਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।